ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਸਹਿਜ ਸੁਭਾਏ ਹੋਵੈ ਸੋ ਹੋਏ, ਕਰਨੈ ਹਾਰ ਪਛਾਣੈ ਸੋਏ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਸ਼ਬਦ ਦੀ ਕਥਾ ਕਰਦੇ ਹੋਏ ਇਸ ਵੇਲੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਦ੍ਹਵੀਂ ਅਸ਼ਟਪਦੀ ਦਾ ਅੱਠਵਾਂ ਪਦਾ ਸਰਵਣ ਕੀਤਾ ਹੈ। ਇਸ ਅੱਠਵੇਂ ਪਦੇ ਰਾਹੀਂ ਪਾਤਸ਼ਾਹ ਜੀ ਇਸ ਲੜੀਵਾਰ ਕੰਟੀਨਿਊ ਗੱਲ ਨੂੰ ਅੱਗੇ ਤੋਰਦੇ ਹੋਏ ਅੱਠਵੇਂ ਪਦੇ ਵਿੱਚ ਕੀ ਕਹਿੰਦੇ, ਕਿਉਂਕਿ ਗੱਲ ਪਿੱਛੋਂ ਜੋ ਚੱਲ ਰਹੀ ਹੈ ਉਸੇ ਨੂੰ ਲੜੀਵਾਰ ਚਲਾਇਆ ਜਾ ਰਿਹਾ ਹੈ। ਪਹਿਲਾਂ ਕਹਿੰਦੇ ਸੀ, ਗੁਰਮੁਖੋ ਤੁਸੀਂ ਆਪਣੀਆਂ ਸਿਆਣਪਾਂ ਛੱਡ ਕੇ ਹਰੀ ਨੂੰ ਜਪਿਆ ਕਰੋ। ਹਰੀ ਨੂੰ ਕਿਵੇਂ ਜਪਣਾ ਹੈ ਅੱਗੇ ਦੱਸਿਆ, ਗੁਰੂ ਨੂੰ ਪੁੱਛੋ। ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ ਉਹ ਨਿਹਾਲ ਹੋ ਗਏ, ਤੇ ਜਿਨ੍ਹਾਂ ਨੇ ਜਪਿਆ ਫਿਰ ਅੱਗੇ ਉਹਨਾਂ ਦੀ ਅਵਸਥਾ ਦੱਸੀ। ਫਿਰ ਜਿਹੜੇ ਹੁਣ ਇੱਕਮਿਕ ਹੋ ਚੁੱਕੇ ਆ, ਅੱਠਵੇਂ ਪਦੇ ਵਿੱਚ ਉਹਨਾਂ ਦੀ ਗੱਲ ਕਰਦੇ ਆ।
ਉਹ ਰੱਬ ਦੇ ਪਿਆਰੇ ਜਿਹੜੇ ਗੁਰੂ ਦੇ ਕੋਲੋਂ ਕਿਰਪਾ ਲੈ ਕੇ ਨਾਮ ਜਪਦੇ ਆ ਔਰ ਨਾਮ ਜਪ ਕੇ ਉਸ ਪਰਮੇਸ਼ਰ ਦੇ ਵਿੱਚ ਘੁਲ ਮਿਲ ਜਾਂਦੇ ਨੇ, ਇੱਕ ਮਿੱਕ ਹੋ ਜਾਂਦੇ ਆ, ਉਹ ਕਿਹੋ ਜਿਹੇ ਹੋ ਜਾਂਦੇ ਆ? ਆਓ ਅੱਗੇ ਸਰਵਣ ਕਰੀਏ। ਪਹਿਲਾਂ ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ। ਉਹ ਪਰਮੇਸ਼ਰ ਦੇ ਪਿਆਰੇ ਜੋ ਕੁਝ ਕਰਦੇ ਹੈ ਪ੍ਰਭੂ ਦੇ ਰੰਗ ਵਿੱਚ, ਆਨੰਦ ਵਿੱਚ ਰੰਗੇ ਹੋਏ ਹੀ ਕਰਦੇ ਹੈ। ਭਾਵ ਜਿਵੇਂ ਇੱਕ ਬਚਨ ਆਪਾਂ ਕਿਹਾ ਕਰਦੇ ਆ, ਸਾਧ ਜੇ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਕਦੋਂ? ਜਦੋਂ ਉਹਦੇ ਰੰਗ ਵਿੱਚ ਡੁੱਬੇ ਹੋਇਆਂ ਦੇ ਮੁਖ ਚੋਂ ਕੋਈ ਬਚਨ ਨਿਕਲਦਾ, ਫਿਰ ਉਹ ਆਲਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਪਰਮੇਸ਼ਰ ਉਹਨਾਂ ਦੀ ਰਸਨਾ ਤੇ ਵਿਰਾਜਮਾਨ ਹੁੰਦਾ ਹੈ। ਉਹਨਾਂ ਰਸਨਾ ਚੋਂ ਨਿਕਲਿਆ ਬਚਨ ਮਾਨੋ ਪਰਮੇਸ਼ਰ ਦਾ ਹੀ ਬਚਨ ਹੁੰਦਾ। ਪ੍ਰੀਤਮ ਜੀ ਕਹਿੰਦੇ, ਜੋ ਕਿਛ ਕਰਹਿ ਸੋ ਪ੍ਰਭ ਕੈ ਰੰਗ। ਜੋ ਉਹ ਕਰਦੇ ਹਨ ਰੱਬ ਦੇ ਰੰਗ ਵਿੱਚ ਰੰਗੇ ਹੋਏ, ਉਹ ਹੁੰਦਾ ਹੈ ਸਦਾ ਸਦਾ ਵਸੈ ਹਰ ਸੰਗ, ਕਿਉਂਕਿ ਹਰੀ ਉਹਨਾਂ ਦੇ ਕੋਲ ਵਸਦਾ ਹੈ। ਉਹ ਕੋਈ ਵੀ ਕੰਮ ਹਰੀ ਦੇ ਹੁਕਮ ਤੋਂ ਬਾਹਰ ਨਹੀਂ ਕਰਦੇ। ਜਿਸ ਤਰ੍ਹਾਂ ਬੀਬੀ ਕੌਲਾਂ ਦੀ ਗੱਲ ਕਰੀਏ, ਲੰਬੀ ਤਾਂ ਕਹਾਣੀ ਨਾ ਪਾਈਏ। ਜੋ ਕਾਜੀ ਘੋੜੀ ਲਈ ਜਾ ਰਿਹਾ ਸੀ, ਉਹ ਘੋੜੀ ਕਿਸੇ ਵੇਲੇ ਪਠਾਣਾ ਨੇ ਗੁਰਸਿੱਖਾਂ ਤੋਂ ਖੋਹੀ ਸੀ, ਔਰ ਜਦੋਂ ਘੋੜੀ ਲਿਜਾ ਕੇ ਆਪਣੇ ਸੂਬੇਦਾਰ ਨੂੰ ਦਿੱਤੀ ਤਾਂ ਘੋੜੀ ਦਾ ਇੱਕ ਲੱਤ ਤਾਹਾਂ ਚੱਕੀ ਗਈ, ਉਹ ਪੈਰ ਨਹੀਂ ਲਾਉਂਦੀ ਸੀ ਇੱਕ। ਹੌਲੀ ਹੌਲੀ ਘੋੜੀ ਕਮਜ਼ੋਰ ਹੋ ਗਈ, ਬਿਮਾਰ ਹੋ ਗਈ, ਖਾਣਾ ਪੀਣਾ ਛੱਡ ਦਿੱਤਾ। ਸੂਬੇਦਾਰ ਨੇ ਕਾਜੀ ਨੂੰ ਦੇਤੀ, ਕਾਜੀ ਲਈ ਜਾਂਦਾ ਸੀ। ਸਿੱਖਾਂ ਨੇ ਪਛਾਣ ਲਈ, ਕਹਿੰਦੇ ਜੀ ਉਹ ਘੋੜੀ ਤਾਂ ਆਪਣੀ ਆ। ਛੇਵੇਂ ਪਾਤਸ਼ਾਹ ਨੇ ਕੋਲ ਬੁਲਾ ਕੇ ਉਹਦੇ ਕੋਲੋਂ ਘੋੜੀ ਲੈ ਲਈ ਆ, ਪਰ ਬਚਨ ਕੀਤਾ ਵੀ ਪੈਸੇ ਹੈ ਨਹੀਂ, ਫੇਰ ਦੇਵਾਂਗੇ। ਕਾਜੀ ਸੋਚਿਆ ਚੱਲ ਜੋ ਵਟਿਆ ਸੋ ਖੱਟਿਆ, ਮਰਨ ਕਿਨਾਰੇ ਤਾਂ ਪਹੁੰਚੀ ਹੈ। ਗੁਰੂ ਸਾਹਿਬ ਕਹਿੰਦੇ ਕੋਈ ਨਹੀਂ, ਅਸੀਂ ਠੀਕ ਠਾਕ ਕਰ ਲਾਂਗੇ ਇਸ ਨੂੰ। ਪਰ ਜਦੋਂ ਹੀ ਉਹ ਘੋੜੀ ਗੁਰੂ ਸਾਹਿਬ ਦੇ ਹੱਥ 'ਚ ਆਈ ਤੇ ਘੋੜੀ ਦਾ ਪੈਰ ਲੱਗ ਗਿਆ ਤੀ ਚੌਥਾ। ਘੋੜੀ ਸਹੀ ਸਲਾਮਤ ਹੋ ਗਈ, ਹੌਲੀ ਹੌਲੀ ਕਮਜ਼ੋਰੀ ਨਿਕਲ ਗਈ ਤੇ ਸਤਿਗੁਰਾਂ ਨੇ ਇੱਕ ਦਿਨ ਉਸ ਘੋੜੀ ਤੇ ਚੜ੍ਹ ਕੇ ਉਹ ਸਿੱਖ ਦੀ ਭਾਵਨਾ ਪੂਰੀ ਕਰੀ ਜਿਹੜਾ ਲੈ ਕੇ ਆਇਆ ਸੀ। ਕਹਿੰਦਾ ਮੈਂ ਆਪ ਜੀ ਨੂੰ ਉੱਤੇ ਬਿਠਾ ਕੇ ਦੇਖਣਾ ਸੀ।
ਹੁਣ ਉਹ ਕਾਜੀ ਵਾਰ-ਵਾਰ ਪੈਸੇ ਲੈਣ ਆਉਂਦਾ ਹੈ ਤੇ ਪਾਤਸ਼ਾਹ ਟਾਲ ਮਟੋਲ ਕਰਦੇ ਆ, ਕਿਉਂਕਿ ਇਹ ਕੋਈ ਨਾ ਕੋਈ ਮੁੱਲ ਖਰੀਦੀ ਸੀ, ਘੋੜੀ ਸਾਡੀ ਕੋਈ ਸੀ ਔਰ ਪਾਤਸ਼ਾਹ ਨੇ ਜੁਗਤ ਨਾਲ ਉਹ ਤੋਂ ਪ੍ਰਾਪਤ ਕਰ ਲਈ ਆ। ਕਈ ਵਾਰੀ ਆਇਆ, ਗੇੜੇ ਮਾਰੇ, ਇੱਕ ਦਿਨ ਉਹ ਘੋੜੀ ਦੇ ਪੈਸੇ ਲੈਣ ਵਾਸਤੇ ਆਉਂਦਾ ਤੇ ਅੱਗੋਂ ਪਾਤਸ਼ਾਹ ਜੀ ਤੰਬੂ ਵਿੱਚ ਆਰਾਮ ਕਰ ਰਹੇ ਆ ਤੇ ਬਾਬਾ ਬੁੱਢਾ ਜੀ ਬਾਹਰ ਪਹਿਰੇ ਤੇ ਬੈਠੇ ਆ। ਔਰ ਕਾਜੀ ਆ ਕੇ ਬਾਬਾ ਬੁੱਢਾ ਜੀ ਨੂੰ ਕਹਿੰਦਾ ਕਿ ਸਾਨੂੰ ਘੋੜੀ ਦੇ ਪੈਸੇ ਦਿਓ। ਪਾਤਸ਼ਾਹ ਕਹਿੰਦੇ ਵੀ ਦੇਖੋ, ਪੈਸੇ ਤਾਂ ਬਾਬਾ ਜੀ ਨੇ ਦੇਣੇ ਆ, ਮਹਾਰਾਜ ਦੇਣੇ ਆ, ਆ ਗਏ ਫਿਰ ਦੇ ਦੇਣਗੇ। ਕਹਿਣ ਲੱਗਿਆ, ਤੂੰ ਗੁਰੂ ਘਰ ਦਾ ਮੋਹਤਬਾਰ ਹੈ, ਖਜ਼ਾਨਚੀ ਹੈ, ਤੂੰ ਦੇ ਦੇ। ਬਾਬਾ ਬੁੱਢਾ ਜੀ ਕਹਿੰਦੇ, ਨਹੀਂ ਵੀ ਮੈਂ ਨਹੀਂ ਦੇ ਸਕਦਾ, ਇਹ ਉਹਨਾਂ ਦਾ ਹੁਕਮ ਹੈ, ਉਹੀ ਦੇ ਸਕਦੇ ਆ। ਕਾਜੀ ਬਹੁਤ ਗਰਮ ਹੋਇਆ, ਗੱਲਾਂ ਬਾਤਾਂ ਦੇ ਵਿੱਚ ਕਹਿਣ ਲੱਗਿਆ, ਜੇ ਤੁਸੀਂ ਮੈਨੂੰ ਹੁਣ ਪੈਸੇ ਨਾ ਦਿੱਤੇ, ਮੈਂ ਫੌਜ ਲਿਆਉਂਗਾ ਤੇ ਜਵਾਈ ਬਣ ਕੇ ਪੈਸੇ ਲੈ ਜਾਊਂਗਾ। ਤੇ ਅੱਗੋਂ ਬਾਬਾ ਬੁੱਢਾ ਜੀ ਕਹਿੰਦੇ, ਕਿਤੇ ਐਸਾ ਨਾ ਹੋਵੇ ਤੂੰ ਤੈਨੂੰ ਘੋੜੀ ਦੇ ਨਾਲ ਕੁੜੀ ਵੀ ਦੇਣੀ ਪਵੇ, ਭਾਵ ਜਿਹੋ ਜਿਹਾ ਤੂੰ ਬਚਨ ਬੋਲਿਆ ਕਿਤੇ ਤੇਰੇ ਉੱਤੇ ਹੀ ਨਾ ਵਰਤ ਜਾਵੇ। ਤਾਂ ਐਸਾ ਹੀ ਹੋਇਆ। ਜਿਸ ਵੇਲੇ ਇਹ ਗੱਲ ਕਹਿ ਦਿੱਤੀ, ਕਾਜੀ ਮੁੜ ਗਿਆ ਤਿਲ ਮਿਲਾਉਂਦਾ ਹੋਇਆ। ਔਰ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਬਾਬਾ ਜੀ ਤੁਸੀਂ ਮੈਨੂੰ ਕਾਜੀ ਦਾ ਜਵਾਈ ਬਣਾ ਦਿੱਤਾ, ਇਹ ਬਚਨ ਕਿਉਂ ਕੀਤਾ ਤੁਸੀਂ? ਬਾਬਾ ਬੁੱਢਾ ਜੀ ਕਹਿੰਦੇ, ਮਹਾਰਾਜ ਇਹ ਜੀ ਲੜਕੀ ਹੈ ਨਾ, ਉਹ ਰੂਹ ਲੰਬੇ ਸਮੇਂ ਤੋਂ ਗੁਰੂ ਨਾਨਕ ਦੇ ਘਰ ਨੂੰ ਤਰਸਦੀ ਹੈ, ਪਤਾ ਨਹੀਂ ਕਿਹੜੇ ਮਾੜੇ ਕਰਮਾਂ ਕਰਕੇ ਇਸ ਕਾਜੀ ਦੇ ਘਰ ਪੈਦਾ ਹੋ ਗਈ, ਹੁਣ ਉਸ ਨੇ ਗੁਰੂ ਨਾਨਕ ਦੇ ਘਰ ਨਾਲ ਜੁੜਨਾ ਹੈ ਤੇ ਉਹ ਤੁਹਾਨੂੰ ਲਿਜਾਣੀ ਪੈਣੀ ਹੈ। ਇਹ ਮੈਂ ਨਹੀਂ ਕਿਹਾ, ਪਰਮੇਸ਼ਰ ਨੇ ਅਖਵਾਇਆ। ਐਸੋ ਜਿਹੇ ਹੋਰ ਬਹੁਤ ਬਚਨ ਹੈ ਬ੍ਰਹਮ ਗਿਆਨੀਆਂ ਦੇ ਮੁਖ ਚੋਂ ਨਿਕਲੇ ਹੋਏ। ਤਾਂ ਗੁਰੂ ਪਿਆਰਿਓ, ਇੱਕ ਦਿਨ ਭਾਈ ਰਾਮ ਕੌਰ ਜੀ ਕਹਿੰਦੇ ਸੇਵਾ ਕਰ ਰਹੇ ਆ, ਸਫਾਈ ਕਰ ਰਹੇ ਆ, ਝਾੜੂ ਮਾਰ ਰਹੇ ਨੇ। ਕੋਈ ਸੰਗਤ ਆਈ ਤੇ ਉੱਥੋਂ ਟੱਪਣ ਲੱਗੀ ਤੇ ਇੱਕ ਬੱਚੀ ਦੇ ਭਾਵ ਸੀ ਤਾਂ ਲੜਕਾ, ਫਰਾਕ ਪਾਈ ਸੀ, ਲੜਕੀਆਂ ਵਾਂਗੂ ਗੁੱਤਾਂ ਕੀਤੀਆਂ ਸੀ। ਬਾਬਾ ਜੀ ਵੱਲ ਆਈ, ਉਹ ਮਹਾਂਪੁਰਸ਼ ਕਹਿੰਦੇ, ਬੇਟੀ ਪਰਾਂ ਨੂੰ ਹੋ ਜਾ। ਜਦੋਂ ਬੇਟੀ ਕਿਹਾ ਤੇ ਪਰਿਵਾਰ ਨੇ ਦੇਖਿਆ ਵੀ ਉਹ ਲੜਕਾ ਸੀ ਤੇ ਲੜਕੀ ਬਣ ਗਈ ਹੈ, ਹੈਰਾਨ ਹੋ ਗਏ। ਸਾਰੇ ਸੋਚਣ ਲੱਗੇ ਵੀ ਹੁਣ ਕੀ ਕਰੀਏ। ਕਹਿੰਦੇ ਵੀ ਹੁਣ ਕੀ ਕਰ ਸਕਦੇ ਆ, ਕਦੇ ਫਿਰ ਮਹਾਂਪੁਰਸ਼ਾਂ ਦੇ ਮੁਖ ਚੋਂ ਬਚਨ ਨਿਕਲਣਗੇ ਤਾਂ ਉਹ ਠੀਕ ਹੋ ਸਕਦਾ ਹੈ। ਕੁਝ ਦਿਨਾਂ ਦੇ ਬਾਅਦ ਫਿਰ ਉਸੇ ਤਰ੍ਹਾਂ ਆਏ, ਪਰ ਅੱਜ ਲੜਕਿਆਂ ਵਾਲੇ ਕੱਪੜੇ ਪਾ ਕੇ ਲੜਕਿਆਂ ਵਾਂਗੂ ਤਿਆਰ ਕਰਕੇ ਜੂੜੇ ਤੇ ਰੁਮਾਲ ਵਗੈਰਾ ਬੰਨ੍ਹ ਕੇ ਲਿਆਏ।
ਉਸੇ ਤਰ੍ਹਾਂ ਮਹਾਂਪੁਰਸ਼ਾਂ ਦੇ ਕੋਲ ਦੀ ਲੰਘੇ, ਕਹਿੰਦੇ ਬੇਟਾ ਪਰੇ ਦੀ ਲੰਘ ਜਾ। ਜਦੋਂ ਬੇਟਾ ਕਿਹਾ ਫਿਰ ਕਿਰਪਾ ਹੋ ਗਈ। ਐਸੇ ਬ੍ਰਹਮ ਗਿਆਨੀ ਰੱਬ ਦੇ ਰੰਗੇ ਰੰਗ ਵਿੱਚ ਰੰਗੇ ਹੁੰਦੇ ਆ। ਇੱਕ ਮਹਾਂਪੁਰਸ਼ ਹੈ, ਨਗਰ ਨਿਵਾਸੀ ਕਹਿੰਦੇ ਬਾਬਾ ਜੀ ਪ੍ਰਸ਼ਾਦਾ ਛਕ ਲਓ। ਥਾਲ ਵਿੱਚ ਸਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲੱਗੇ। ਖੀਰ, ਕੜਾਹ, ਪ੍ਰਸ਼ਾਦ, ਪੂਰੀਆਂ ਆਦਿ ਬੜਾ ਸਵਾਦਲਾ ਭੋਜਨ ਬਣਿਆ। ਮਹਾਂਪੁਰਸ਼ਾਂ ਨੇ ਭੋਜਨ ਛਕਿਆ ਤੇ ਬੈਠੇ ਬੈਠੇ ਕਹਿੰਦੇ ਭਾਈ ਅੱਜ ਕੀ ਸੀ ਤੁਹਾਡੇ? ਕਹਿੰਦੇ ਜੀ ਅੱਜ ਸਾਡੇ ਵਰੀਨਾ ਸੀ, ਬਰਸੀ ਸੀ। ਕਹਿੰਦੇ ਐਸੀਆਂ ਬਰਸੀਆਂ ਤਾਂ ਰੋਜ਼ ਹੀ ਆਉਣ। ਜਿਸ ਵੇਲੇ ਮੁਖ ਚੋਂ ਇਹ ਬਚਨ ਕੀਤਾ ਕਿ ਐਸੇ ਵਰੀਨੇ ਤਾਂ ਰੋਜ਼ ਹੀ ਮਨਾਓ, ਤਾਂ ਸਾਰੇ ਹੈਰਾਨ ਹੋਏ ਵੀ ਆਹ ਕੀ ਹੋ ਗਿਆ, ਹੁਣ ਰੋਜ਼ ਬਰਸੀਆਂ ਤਾਂ ਆਉਣਗੀਆਂ ਜੀ ਰੋਜ਼ ਮਰਨਗੇ। ਐਸਾ ਹੀ ਹੋਣ ਲੱਗਿਆ ਗੁਰੂ ਪਿਆਰਿਓ, ਨਗਰ ਨਿਵਾਸੀਆਂ ਨੇ ਬੈਠ ਕੇ ਸਲਾਹ ਕੀਤੀ ਵੀ ਹੁਣ ਕੀ ਕਰੀਏ। ਫਿਰ ਕੋਈ ਸਿਆਣਾ ਪੁਰਖ ਕਹਿਣ ਲੱਗਿਆ ਵੀ ਐਂ ਕਰੋ, ਜਿੱਦੇ ਵਿਆਹ ਹੋਇਆ ਨਾ ਕਿਸੇ ਦੇ ਉਹਦੇ ਪ੍ਰਸ਼ਾਦਾ ਛਕਾਓ, ਫਿਰ ਇਹਨਾਂ ਦਾ ਬਚਨ ਇਹ ਬਦਲ ਸਕਦਾ ਹੈ। ਕਹਿੰਦੇ ਫਿਰ ਪ੍ਰਸ਼ਾਦਾ ਇੱਕ ਦਿਨ ਲੈ ਕੇ ਗਏ, ਮਠਿਆਈ ਮਠੂਈ ਭੋਜਨ ਛਕਿਆ ਅੱਗੇ, ਮਹਾਰਾਜ ਭੋਜਨ ਛਕੋ, ਫਿਰ ਛਕਿਆ ਭੋਜਨ, ਰੰਗ ਦੇ ਵਿੱਚ ਰੰਗੇ ਹੋਏ ਸੀਗੇ। ਕਹਿੰਦੇ ਵੀ ਬਹੁਤ ਸਵਾਦ ਸੀ, ਅੱਜ ਕੀ ਸੀ ਤੁਹਾਡੇ? ਕਹਿੰਦੇ ਜੀ ਆਪਣੇ ਸ਼ਾਦੀ ਸੀ। ਕਹਿੰਦੇ ਐਸੀਆਂ ਸ਼ਾਦੀਆਂ ਤਾਂ ਰੋਜ਼ ਹੀ ਆਉਂਦੀਆਂ ਨੇ। ਏਦਾਂ ਗੁਰਮੁਖਾਂ ਦੇ ਬਚਨ ਕਿਸੇ ਨੂੰ ਮਿੱਥ ਕੇ ਨਹੀਂ ਕਹੇ ਜਾਂਦੇ, ਤਾਂ ਉਹ ਹਰੀ ਦੇ ਰੰਗ ਵਿੱਚ ਰੰਗੇ ਹੋਏ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਹਰੀ ਉਹਨਾਂ ਦੇ ਨਾਲ ਹੀ ਵਸਦਾ ਹੈ। ਸਹਿਜ ਸੁਭਾਏ ਹੋਵੇ ਸੋ ਹੋਏ, ਉਹ ਸਹਿਜ ਸੁਭਾਅ ਜੋ ਕਹਿ ਦਿੰਦੇ ਆ ਉਹ ਹੋ ਜਾਂਦਾ ਤੁਰਤ ਸੁਤੇ ਸਿੱਧ। ਉਹ ਸੇਵਕ ਜੋ ਬੋਲਦੇ ਆ ਕਿਸੇ ਹੰਕਾਰ ਕਰਕੇ ਨਹੀਂ, ਕਿਸੇ ਨਾਲ ਵੈਰ ਕਰਕੇ ਨਹੀਂ, ਕਿਸੇ ਦੇ ਨਾਲ ਦਵੈਤ ਕਰਕੇ ਨਹੀਂ ਬੋਲਦੇ, ਉਹ ਤਾਂ ਰੱਬ ਦੇ ਰੰਗ ਵਿੱਚ ਡੁੱਬੇ ਹੁੰਦੇ ਆ। ਆ ਸਾਡੇ ਬਠਿੰਡੇ ਲਾਗੇ ਵਿੱਚ ਇੱਕ ਬਾਬਾ ਭੁੱਖੜਦਾਸ ਰਹਿੰਦਾ ਸੀਗਾ। ਉਹ ਹਮੇਸ਼ਾ ਹੀ ਮਸਤੀ ਵਿੱਚ ਰਹਿੰਦਾ ਸੀ ਤੇ ਜੋ ਉਹਦੇ ਮੁਖ ਚੋਂ ਨਿਕਲ ਜਾਂਦਾ ਉਹ ਵੀ ਪਾਰ ਜਾਂਦਾ। ਕਹਿੰਦੇ ਕਿਸੇ ਬਠਿੰਡੇ ਦੇ ਬਾਣੀਆਂ ਨੇ ਇੱਕ ਬੋਰੀ ਆਲੂਆਂ ਦੀ ਤਲਵੰਡੀ ਭੇਜਤੀ। ਇਹ ਵੀ ਬਠਿੰਡੇ ਚੋਂ ਸਬਜ਼ੀ ਇਕੱਠੀ ਕਰਕੇ ਤਲਵੰਡੀ ਛੱਡੇ ਆਉਂਦੇ ਸੀ। ਕੁਦਰਤੀ ਬਾਬਾ ਭੁੱਖੜਦਾਸ ਜੀ ਵੀ ਲੰਗਰ 'ਚ ਪਹੁੰਚ ਗਏ ਤਲਵੰਡੀ ਲੈ ਕੇ ਸਬਜ਼ੀਆਂ। ਜਦ ਅੱਗੇ ਗਏ ਤੇ ਸੰਗਤ ਆਲੂਆਂ ਦੀ ਉਹ ਬੋਰੀ ਸਾਫ਼ ਕਰ ਰਹੀ ਹੈ ਤੇ ਜ਼ਿਆਦਾ ਗਲੇ ਨਿਕਲਦੇ ਆ। ਉਹ ਗਲੇ ਹੋਏ ਆਲੂ ਦੇਖ ਕੇ ਮਹਾਂਪੁਰਸ਼ ਭੁੱਖੜਦਾਸ ਕਹਿਣ ਲੱਗੇ, ਭਾਈ ਇਹ ਆਲੂ ਕਿਹਨੇ ਭੇਜੇ ਆ? ਕਹਿੰਦੇ ਜੀ ਇਹ ਆਲੂ ਫਲਾਣੇ ਬਾਣੀਆਂ ਨੇ ਭੇਜੇ ਆ। ਤੇ ਕਹਿੰਦੇ ਅੱਛਾ, ਇਹ ਤਾਂ ਫਿਰ ਗਲ ਗਏ ਸਾਰੇ। ਹੁਣ ਕਿਹਾ ਤਾਂ ਆਲੂਆਂ ਨੂੰ ਗਲ ਗਏ ਸੀ, ਪਰ ਇਹ ਬਚਨ ਵੱਜੇ ਆ ਸੇਠਾਂ ਦੇ, ਔਰ ਉਹਨਾਂ ਦਾ ਗੁਰੂ ਪਿਆਰੋ ਸਭ ਕੰਮ ਠੱਪ ਹੋ ਗਿਆ ਔਰ ਡਾਊਨ ਹੋ ਗਏ, ਖਤਮ ਹੋ ਗਏ।
ਸਹਿ ਸੁਭਾਏ ਹੋਵੇ ਸੋ ਹੋਏ, ਐਸੇ ਰੱਬ ਦੇ ਪਿਆਰੇ ਸਹਿ ਸੁਭਾਅ ਜੋ ਬੋਲਦੇ ਆ ਫਿਰ ਉਹਨੂੰ ਕੋਈ ਰੋਕਣ ਵਾਲਾ ਨਹੀਂ। ਕਰਨੈ ਹਾਰ ਪਛਾਣੈ ਸੋਏ, ਔਰ ਉਹਨਾਂ ਦੀ ਰਮਜ ਨੂੰ ਕੇਵਲ ਪਰਮੇਸ਼ਰ ਹੀ ਸਮਝਦਾ ਹੈ। ਜਿਵੇਂ ਭਾਈ ਕਨ੍ਹਈਆ ਜੀ ਜੋ ਕਰ ਰਹੇ ਸੀ, ਜਲ ਛਕਾ ਰਹੇ ਸੀਗੇ, ਸ਼ਿਕਾਇਤੀਆਂ ਨੇ ਸ਼ਿਕਾਇਤ ਲਾਤੀ, ਪਾਤਸ਼ਾਹ ਨੇ ਤਲਬ ਲਿਆ। ਭਾਈ ਕਨ੍ਹਈਆ ਤੂੰ ਕਹਿੰਦੇ ਦੁਸ਼ਮਣ ਨੂੰ ਪਾਣੀ ਪਿਆਉਣਾ? ਕਹਿੰਦਾ ਨਾ ਜੀ, ਮੈਂ ਤਾਂ ਕਿਸੇ ਦੁਸ਼ਮਣ ਨੂੰ ਪਾਣੀ ਨਹੀਂ ਪਿਆਇਆ। ਫਿਰ ਤੂੰ ਕਿਹਨੂੰ ਪਾਣੀ ਪਿਆਉਣਾ? ਮਹਾਰਾਜ ਮੈਂ ਤਾਂ ਤੁਹਾਨੂੰ ਹੀ ਪਿਆਈ ਜਾਂਦਾ, ਮੈਂ ਤਾਂ ਮੁੱਖ ਵੇਖਦਾ, ਮੈਨੂੰ ਤੁਹਾਡਾ ਲੱਗਦਾ, ਮੈਂ ਤਾਂ ਤੁਹਾਨੂੰ ਪਿਆਉਣਾ। ਤੋ ਭਾਈ ਕਨ੍ਹਈਏ ਦੀ ਇਸ ਅਵਸਥਾ ਨੂੰ ਕੇਵਲ ਗੁਰੂ ਗੋਬਿੰਦ ਸਿੰਘ ਜੀ ਸਮਝਦੇ ਆ, ਸ਼ਿਕਾਇਤੀਏ ਥੋੜਾ ਜਾਣਦੇ ਆ। ਕਰਨੈ ਹਾਰ ਪਛਾਣੈ ਸੋਏ, ਰਚਨ ਵਾਲਾ ਪਰਮੇਸ਼ਰ ਜਾਂ ਗੁਰੂ ਹੀ ਇਹਨਾਂ ਬ੍ਰਹਮ ਗਿਆਨੀਆਂ ਦੀ ਅਵਸਥਾ ਨੂੰ ਸਮਝਦਾ ਹੈ। ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਕਨ੍ਹਈਆ ਜੀ ਨੂੰ ਪਾਣੀ ਪਿਆਉਣ ਤੋਂ ਰੋਕਿਆ ਨਹੀਂ, ਬਲਕਿ ਕਹਿੰਦੇ ਚੰਗਾ ਫਿਰ ਜੇ ਤੂੰ ਮੈਨੂੰ ਪਾਣੀ ਪਿਆਉਣਾ ਤੇ ਮੇਰੇ ਪੱਟੀ ਵੀ ਕਰ ਦਿਆ ਕਰ, ਆ ਮੱਲਮ ਪੱਟੀ ਵਾਲਾ ਡੱਬਾ ਵੀ ਕੋਲ ਰੱਖ। ਤਾਂ ਸਾਧ ਜੇ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਤਾਂ ਗੁਰੂ ਸਾਹਿਬ ਨੇ ਸ਼ਿਕਾਇਤੀਆਂ ਦੀ ਗੱਲ ਮੰਨ ਕੇ ਭਾਈ ਕਨ੍ਹਈਆ ਜੀ ਨੂੰ ਉੱਚੀ ਕਲਾਸ ਤੋਂ ਥੱਲੇ ਨਹੀਂ ਕੀਤਾ, ਬਲਕਿ ਹੋਰ ਵੀ ਅੱਗੇ ਵਧਾਇਆ। ਆ ਜਿਹੜਾ ਰੈੱਡ ਕਰਾਸ ਚੱਲਿਆ ਨਾ, ਇਹ ਭਾਈ ਕਨ੍ਹਈਆ ਜੀ ਦੀ ਉਪਜ ਹੈ, ਇੱਥੋਂ ਸ਼ੁਰੂਆਤ ਹੋਈ ਆ। ਸੋ ਖੈਰ, ਉਹ ਪਰਮੇਸ਼ਰ ਹੀ ਆਪਣੇ ਪਿਆਰਿਆਂ ਨੂੰ ਸਮਝਦਾ ਹੈ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਉਹਨਾਂ ਦੇ ਕੀਤੇ ਨੂੰ ਪਰਮੇਸ਼ਰ ਸਮਝਦਾ ਹੈ ਤੇ ਪਰਮੇਸ਼ਰ ਦੇ ਕੀਤੇ ਨੂੰ ਉਹ ਵੀ ਭਾਣਾ ਤੇਰਾ ਭਾਣਾ ਮੀਠਾ ਮੰਨਦੇ ਆ। ਜਿਵੇਂ ਭਾਈ ਭਿਖਾਰੀ ਜੀ, ਭਿਖਾਰੀ ਜੀ ਦੀ ਅਵਸਥਾ ਨੂੰ ਜਾਂ ਪਰਮੇਸ਼ਰ ਜਾਣਦਾ ਤੇ ਪਰਮੇਸ਼ਰ ਦੇ ਭਾਣੇ ਨੂੰ ਭਿਖਾਰੀ ਜਾਣਦਾ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਐਸੇ ਗੁਰਮੁਖ ਜਨ ਪ੍ਰਭੂ ਹਰੀ ਵਾਹਿਗੁਰੂ ਦੇ ਕੀਤੇ ਹੋਏ ਭਾਣੇ ਨੂੰ ਪਿਆਰਾ ਮੰਨਦੇ ਐ। ਜਿਹੋ ਜਿਹਾ ਪਰਮੇਸ਼ਰ ਦਾ ਸਰੂਪ ਹੈ, ਗੁਰਮੁਖਾਂ ਦਾ ਵੀ ਉਹੋ ਜਿਹਾ ਹੋ ਜਾਂਦਾ ਹੈ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਉਹਨਾਂ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਰੱਬ ਉਹਨਾਂ ਦੀ ਮੰਨਦਾ, ਉਹ ਰੱਬ ਦੀ ਮੰਨਦੇ ਆ। ਉਹਨਾਂ ਦੇ ਵਿੱਚੋਂ ਰੱਬ ਦੇ ਦਰਸ਼ਨ ਹੋਣ ਲੱਗ ਜਾਂਦੇ ਹਾਂ। ਜੈਸਾ ਸਾਧ ਤੈਸਾ ਦ੍ਰਿਸ਼ਟਾਨਾ, ਉਹਨਾਂ ਨੂੰ ਸਾਰਿਆਂ ਵਿੱਚੋਂ ਪਰਮੇਸ਼ਰ ਦਿਖਾਈ ਦੇਣ ਲੱਗ ਜਾਂਦਾ ਹੈ, ਉਹਨਾਂ ਵਿੱਚੋਂ ਦੁਨੀਆ ਨੂੰ ਰੱਬ ਦਿਸਣ ਲੱਗ ਜਾਂਦਾ ਹੈ।
ਕਿਉਂਕਿ ਜੋ ਮੁਖ ਚੋਂ ਕਹਿੰਦੇ ਆ ਉਹ ਪਾਰ ਹੋ ਜਾਂਦਾ ਹੈ। ਜਿਸ ਤੇ ਉਪਜੈ ਤਿਸ ਮਾਹੇ ਸਮਾਏ। ਇਹੋ ਜਿਹੇ ਰੱਬ ਦੇ ਪਿਆਰੇ ਆਪਣਾ ਜੀਵਨ ਉਸ ਦੇ ਹੁਕਮ ਦੇ ਅੰਦਰ ਬਤੀਤ ਕਰਦੇ ਕਰਦੇ ਅਖੀਰ ਸਮਾਂ ਆਉਂਦਾ ਹੈ, ਸਰੀਰ ਨੂੰ ਛੱਡ ਕੇ ਉਹਦੇ ਵਿੱਚ ਮਿਲ ਜਾਂਦੇ ਆ। ਜੇ ਤੂੰ ਬਹੁਤਾ ਸਿਆਣਾ ਚਲਾਕ ਹੈ, ਚਤਰ ਹੈ, ਤੇ ਬਾਣੀ ਕੀ ਕਹਿੰਦੀ? ਜਹ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਫਿਰ ਜਿੱਥੋਂ ਤੂੰ ਪੈਦਾ ਹੋਇਆ ਵਾਪਸ ਉੱਥੇ ਸਮਾ। ਐਸੇ ਬ੍ਰਹਮ ਗਿਆਨੀ ਜੀਵਨ ਬਤੀਤ ਕਰਕੇ ਅਖੀਰ ਉਹਦੇ ਵਿੱਚ ਮਿਲ ਜਾਂਦੇ ਹਨ। ਓਏ ਸੁਖ ਨਿਧਾਨ ਉਹਨੂੰ ਬਣ ਆਏ। ਉਹ ਸੁੱਖਾਂ ਦਾ ਖਜ਼ਾਨਾ ਬ੍ਰਹਮਾਨੰਦ ਪਰਮੇਸ਼ਰ ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਉਹਨੂੰ ਬਣ ਆਏ, ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹਦੇ ਵਿੱਚ ਮਿਲ ਜਾਂਦੇ ਹਨ। ਆਪਸ ਕੋ ਆਪ ਦੀਨੋ ਮਾਣ। ਅਸਲ ਦੇ ਵਿੱਚ ਪਰਮੇਸ਼ਰ ਉਹਨਾਂ ਦੇ ਵਿੱਚ ਬੈਠਾ ਆਪਣੇ ਆਪ ਨੂੰ ਹੀ ਮਾਣ ਦੇ ਰਿਹਾ ਹੈ। ਜੇ ਉਹ ਸਿੱਖਾਂ ਨੂੰ, ਗੁਰਮੁਖਾਂ ਨੂੰ, ਬ੍ਰਹਮ ਗਿਆਨੀਆਂ ਨੂੰ ਮਾਣ ਦੇ ਰਿਹਾ ਪਰਮੇਸ਼ਰ, ਤਾਂ ਮਾਨੋ ਆਪਣੇ ਆਪ ਨੂੰ ਹੀ ਮਾਣ ਦੇ ਰਿਹਾ ਹੈ। ਆਪਸ ਕੋ ਆਪ ਦੀਨੋ ਮਾਣ, ਉਹ ਬ੍ਰਹਮ ਸਰੂਪ ਦੀ ਪ੍ਰਾਪਤੀ ਦਾ ਮਾਣ ਸਤਕਾਰ ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਆਪਸ ਕੋ ਆਪ ਦੀਨੋ ਮਾਣ, ਉਹ ਆਪਣੇ ਪਿਆਰਿਆਂ ਨੂੰ ਵਡਿਆਈ ਦਿੰਦਾ, ਅਸਲ ਵਿੱਚ ਆਪਣੇ ਆਪ ਨੂੰ ਵਡਿਆਈ ਦੇ ਰਿਹਾ ਹੈ। ਨਾਨਕ ਪ੍ਰਭ ਜਾਣੇ ਏਕੋ ਜਾਣ। ਇਉਂ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਜੀ ਕਹਿੰਦੇ, ਪ੍ਰਭੂ ਤੇ ਪ੍ਰਭੂ ਦੇ ਪਿਆਰੇ ਇੱਕ ਹੋ ਜਾਂਦੇ ਨੇ। ਸਿੱਖੋ, ਪ੍ਰਭੂ ਤੇ ਪ੍ਰਭੂ ਦੇ ਐਸੇ ਪਿਆਰਿਆਂ ਨੂੰ ਰੱਬ ਦਾ ਰੂਪ ਜਾਣਿਆ ਕਰੋ, ਮੰਨਿਆ ਕਰੋ, ਕਿਉਂਕਿ ਉਹਨਾਂ ਦੀ ਪਰਮੇਸ਼ਰ ਵਿੱਚ ਏਕਤਾ ਹੋ ਜਾਂਦੀ ਆ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜਿ ਤਰੰਗ ਜਿਉ ਜਲ ਹੀ ਵਿਖੈ ਸਮਾਏ। ਐਸੇ ਪਰਿਪੂਰਨ ਪਰਮੇਸ਼ਰ ਪ੍ਰਮਾਤਮਾ ਤੇ ਐਸੇ ਉਸ ਦੇ ਬ੍ਰਹਮ ਗਿਆਨੀਆਂ ਦੀ ਇਹ ਵਾਰਤਾ ਚੌਦ੍ਹਵੀਂ ਅਸ਼ਟਪਦੀ ਸੰਪੂਰਨ ਹੋਈ। ਅੱਗੇ ਗੁਰੂ ਪਿਆਰਿਓ ਪੰਦਰਵੀਂ ਅਸ਼ਟਪਦੀ ਚੱਲਦੀ ਆ, ਔਰ ਪੰਦਰਵੀਂ ਅਸ਼ਟਪਦੀ ਦਾ ਜਿਹੜਾ ਸ਼ਲੋਕ ਹੈ, ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਸ਼ਲੋਕ ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਇਹ ਨਾਨਕ ਬਲਿਹਾਰੇ ਜਾਂਦਾ। ਇਹ ਅੱਗੇ ਪੰਦਰਵੀਂ ਅਸ਼ਟਪਦੀ ਆਰੰਭ ਹੁੰਦੀ ਹੈ। ਇਸ ਪੰਦਰਵੀਂ ਅਸ਼ਟਪਦੀ ਦਾ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਆਰੰਭ ਕਰਕੇ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ, ਸਿੱਖ ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।